ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ ਤੁਸੀਂ ਅੱਜ ਇਸ ਪਵਿੱਤਰ ਸਦਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਹਿਬਜ਼ਾਦੇ ਜਮਾਤਾ ਗੁਜ਼ਰਕੌਰ ਜੀ ਨੂੰ ਅਕੀਦਾ ਭੇਟ ਕਰਨ ਦੇ ਲਈ ਤੁਸੀਂ ਅੱਜ ਮੌਕਾ ਦਿੱਤਾ ਅੱਜ ਇਸ ਪਵਿੱਤਰ ਸਦਨ ਦੇ ਵਿੱਚ ਉਹਨਾਂ ਸਹਿਬਜ਼ਾਦਿਆਂ ਨੂੰ ਯਾਦ ਕੀਤਾ ਜਾ ਰਿਹਾ ਜਿਨ੍ਹਾਂ ਨੇ ਸਾਡੇ ਸਿਰਾਂ ਦੇ ਉੱਤੇ ਦਸਤਾਰਾਂ ਸ਼ੋਭਦੀਆਂ ਰੱਖਣ ਦੇ ਲਈ ਆਪਣੇ ਖੂਨ ਦਾ ਕਤਰਾ-ਕਤਰਾ ਵਹਾ ਦਿੱਤਾ। ਔਰ ਮੈਨੂੰ ਉਹ ਦਿਨ ਵੀ ਯਾਦ ਹੈ ਜਦੋਂ ਲੋਕ ਸਭਾ ਦੇ ਵਿੱਚ ਭਾਵੇਂ ਬਹੁਤ ਸਾਰੀਆਂ ਪਾਰਟੀਆਂ ਦੇ ਨਮਾਇंदे ਜਿਹੜੇ ਆਪਣੇ ਆਪ ਨੂੰ ਪੰਥ ਦੀ ਨਮਾਇੰਦਗੀ ਦੱਸਦੇ ਰਹੇ ਆ ਪਰ ਉਹਨਾਂ ਦੇ ਮੂੰਹਾਂ ਦੇ ਵਿੱਚੋਂ ਕਦੇ ਵੀ ਸਹਿਬਜ਼ਾਦਿਆਂ ਦੀ ਗੱਲ ਨਹੀਂ ਫੁੱਟੀ ਤੇ ਇਸ ਗੱਲ ਦਾ ਮਾਣ ਹੈ ਕਿ ਅੱਜ ਜੋ ਦੇਸ਼ ਦਾ ਪੰਜਾਬ ਦਾ ਮਾਣ ਹੈ ਸardar ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਪਹਿਲੀ ਵਾਰ ਸਹਿਬਜ਼ਾਦਿਆਂ ਦਾ ਇਤਿਹਾਸ ਲੋਕ ਸਭਾ ਦੇ ਵਿੱਚ ਸੁਣਾ ਕੇ ਜੋ ਇੱਕ ਸਮੁੱਚੇ ਦੇਸ਼ ਨੂੰ ਸਮੁੱਚੀ ਦੁਨੀਆ ਨੂੰ ਦੱਸਿਆ ਕਿ ਉਹ ਸਹਬਜ਼ਾਦਿਆਂ ਨੇ ਸਾਡੀਆਂ ਆਜ਼ਾਦੀਆਂ ਨੂੰ ਪ੍ਰਾਪਤ ਕਰਨ ਦੇ ਲਈ ਸਾਨੂੰ ਸਰਦਾਰੀਆਂ ਬਖਸ਼ਣ ਦੇ ਲਈ ਕਿੱਦਾਂ ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਇੱਕ ਕਵੀ ਨੇ ਬੜਾ ਸੁੰਦਰ ਲਿਖਿਆ ਕਰਤਾਰ ਕੀ ਸੌਗੰਦ ਹੈ ਨਾਨਕ ਕੀ ਕਸਮ ਹੈ ਜਿੰਨੀ ਵੀ ਹੋ ਜਿੰਨੀ ਵੀ ਹੋ ਤਾਰੀਫ ਗੁਰੂ ਗੋਬਿੰਦ ਕੀ ਉਹ ਕੰਮ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਇਸੇ ਕਰਕੇ ਖਾਲਸਾ ਪੰਥ ਦੀ ਸਾਜਣਾ ਤੋਂ ਛਿੜ ਕੇ ਬਹੁਤ ਸਾਰੇ ਪਹਾੜੀ ਰਾਜੇ ਤੇ ਬਹੁਤ ਸਾਰੇ ਜਿਹੜੇ ਮੁਸਲਮਾਨ ਰਾਜੇ ਜਿਹੜੇ ਮੁਤਸਵੀ ਸੀ ਉਹ ਗੁਰੂ ਸਾਹਿਬ ਦੇ ਵਿਰੁੱਧ ਹੋ ਗਏ ਕਿਉਂ ਹੋਏ ਕਿਉਂਕਿ ਉਹਨਾਂ ਨੇ ਸਾਰੀਆਂ ਜਾਤਾਂ ਪਾਤਾਂ ਗੋਤਾਂ ਨੂੰ ਇੱਕ ਕਰਕੇ ਇੱਕੋ ਖੰਡੇ ਬਾਟੇ ਦੇ ਵਿੱਚ ਸਾਰਿਆਂ ਨੂੰ ਅਮਰਸ਼ਕਾਇਆ ਤੇ ਮੈਂ ਸਮਝਦਾ ਕਿ ਜਿਹੜਾ ਸਿੱਖ ਧਰਮ ਇਹ ਅਸਲ ਦੇ ਵਿੱਚ ਸੱਚਮੁੱਚ ਜੇ ਆਪਾਂ ਇਹਨੂੰ ਦਲਿਤ ਕ੍ਰਾਂਤੀ ਵੀ ਕਹਿ ਲਈਏ ਤਾ ਇੱਕ ਦਲਤ ਕ੍ਰਾਂਤੀ ਦੇ ਰੂਪ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ ਕਿਉਂਕਿ ਅਕਸਰ ਹੀ ਗੱਲ ਹੁੰਦਾ ਸੀ ਕਿ ਜਿਹੜੇ ਗੱਲ ਕਰਦੇ ਸੀ ਕਿ ਕਾਮ ਹਮਾਰਾ ਤੋਲਣ ਤੱਕੜੀ ਨੰਗੀ ਕਰਦ ਕਭੂ ਨਾ ਪਕੜੀ ਚਿੜੀ ਉੜੇ ਤੋ ਹਮ ਡਰ ਜਾਏ ਮੁਗਲਨ ਕੇ ਕੈਸੇ ਲੜ ਪਾਏ ਇਹ ਸਾਡੀਆਂ ਆਮ ਗੱਲਾਂ ਸੀ ਜਿਹੜੇ ਸਾਡੇ ਕਮੀ ਕਮੀਨ ਲੋਕ ਹੁੰਦੇ ਸੀ ਕਿਉਂਕਿ ਉਹਨਾਂ ਨੂੰ ਬੜਾ ਡਰ ਸੀ ਜਿਹੜਾ ਉਹਨਾਂ ਦੇ ਅੰਦਰ ਭੈ ਸੀ ਉਸ ਭੈ ਨੂੰ ਗੁਰੂ ਸਾਹਿਬ ਨੇ ਕੱਢ ਕੇ ਇੱਕ ਖਾਲਸਾ ਪੰਥ ਦੀ ਸਾਜਨਾ ਕੀਤੀ ਔਰ ਐਸੇ ਤੋਂ ਖਿਜ ਕੇ ਜਿਹੜੇ ਸੀ ਮੁਗਲ ਔਰ ਪਹਾੜੀ ਰਾਜੇ ਜਿਹੜੇ ਗੁਰੂ ਸਾਹਿਬ ਦੀ ਇਸ ਚੜਤ ਨੂੰ ਬਰਦਾਸ਼ਤ ਨਹੀਂ ਸੀ ਕਰ ਸਕਦੇ ਉਹਨਾਂ ਨੇ ਗੁਰੂ ਸਾਹਿਬ ਨੂੰ ਝਕਾਉਣਾ ਚਾਹਿਆ ਪਰ ਗੁਰੂ ਸਾਹਿਬ ਜੀ ਨੇ ਤੇ ਉਹਨਾਂ ਦੇ ਸਹਬਜਾਦਿਆਂ ਨੇ ਲਾਸ਼ਾਨੀ ਸ਼ਹਾਦਤ ਦੇ ਕੇ ਜੋ ਸਾਡੇ ਸਿਰਾਂ ਦੇ ਉੱਤੇ ਦਸਤਾਰਾਂ ਅੱਜ ਸੋਭਦੀਆਂ ਨੇ ਅੱਜ ਉਸ ਲਾਸ਼ਾਨੀ ਸ਼ਹਾਦਤ ਦੇ ਕਰਕੇ ਸੋਭਦੀਆਂ ਨੇ ਗੁਰੂ ਸਾਹਿਬ ਦੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਜਿਵੇਂ ਅਸੀਂ ਸਾਰੇ ਜਾਣੇ ਜਾਣਦੇ ਹਾਂ ਕਿ ਬਹੁਤ ਲੰਬਾ ਸਮਾਂ ਘੇਰਾ ਪਾ ਕੇ ਰੱਖਿਆ ਤੇ ਉਸ ਘੇਰੇ ਤੋਂ ਬਾਅਦ ਜਦੋਂ ਉਹਨਾਂ ਨੇ ਸੌਹਾ ਖਾਧੀਆਂ ਤਾਂ ਗੁਰੂ ਸਾਹਿਬ ਨੇ ਜਦੋਂ ਕਿਲਾ ਛੱਡਿਆ ਤਾਂ ਗੁਰੂ ਸਾਹਿਬ ਨੂੰ ਸਰਸਾ ਨਦੀ ਦੇ ਕਿਨਾਰੇ ਦੇ ਉੱਤੇ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਸੀ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਗੁਰੂ ਸਾਹਿਬ ਜੀ ਦੇ ਛੋਟੇ ਸਹਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਧੰਨ ਮਾ ਦਾਦੀ ਮਾਤਾ ਗੁਜਰੀ ਜੀ ਦੇ ਨਾਲ ਉਹ ਕੁੰਮੇ ਮਾਸ਼ਕੀ ਦੀ ਛੰਨ ਵੱਲ ਨੂੰ ਚੱਲ ਪਏ ਤੇ ਗੁਰੂ ਸਾਹਿਬ ਦੇ ਜਿਹੜੇ ਮਹਿਲ ਸੀ ਉਹ ਸਾਡੇ ਜਿਹੜੇ ਸੀ ਉਹ ਰੋਪੜ ਵੱਲ ਨੂੰ ਚਲੇ ਗਏ ਤੇ ਗੁਰੂ ਸਾਹਿਬ ਦੇ ਜਿਹੜੇ ਸਹਬਜ਼ਾਦੇ ਸੀ ਉਹ ਚਮਕੌਰ ਵੱਲ ਨੂੰ ਚਲੇ ਗਏ ਇੱਥੇ ਜਦੋਂ ਗੁਰੂ ਸਾਹਿਬ ਦਾ ਵਿਛੋੜਾ ਪਿਆ ਤਾਂ ਇੱਕ ਇੱਕ ਕਵੀ ਦੀਆਂ ਕੁਝ ਸਤਰਾਂ ਬੇ ਆਪ ਜੀ ਦੇ ਅੱਗੇ ਰੱਖਣੀਆਂ ਚਾਹਨਾ ਜੋਰਾਵਰ ਔਰ ਫਤਿਹ ਜੋ ਦਾਦੀ ਕੇ ਸਾਥ ਥੇ ਦਾਦੇ ਕੀ ਜਗਾ ਦਾਏ ਕੀ ਜਗਾ ਉਹ ਚਲ ਦੀਏ ਬਾਏ ਹੱਥ ਸੇ ਜੋਰਾਵਰ ਔਰ ਫਤਿਹ ਕਾ ਇਸ ਦਮ ਬਿਆ ਸੁਨੋ रस्ते में जब बट गए नन्हे सवार थे तखते पिता को चारों तरफ बार बार थे दादी से बोले अपने सिपाही किधर गए दरिया पे हमको छोड़ के राही किधर गए भाई भी हमको भूल गए शौके जंग में भाई भी हमको भूल गए शौके जंग में अपना ख्याल नहीं जो के तुरंग में जब रन अजीत जीत के ਤਸ਼ਰੀਫ ਲਾएंगे ਬੱਚੇ ਗੱਲ ਕਰਦੇ ਆ ਕਹਿੰਦੇ ਜਦੋਂ ਉਹ ਜਿੱਤ ਕੇ ਰਣ ਨੂੰ ਜਿੱਤ ਕੇ ਜਦੋਂ ਅਜੀਤ ਜੀ ਵਾਪਸ ਆਉਣਗੇ ਕਹਿੰਦੇ ਜਦ ਰਣ ਅਜੀਤ ਜੀਤ ਕੇ ਤਸ਼ਰੀਫ ਲਾएंगे ਅੱਬਾ ਕੇ ਸਾਥ ਜਿਸ ਗੜੀ ਜੁਝਾਰ ਆएंगे ਕਰਕੇ ਗਿਲਾ ਹਰ ਇੱਕ ਸੇ ਹਮ ਰੂਠ ਜਾਏਗੇ ਮਾਤਾ ਕਬੀ ਪਿਤਾ ਕਬੀ ਕਬੀ ਭਾਈ ਮਨਾएंगे ਹਮ ਗਲੇ ਲਗਾ ਕੇ ਕਹਾਂਗੇ ਉਹ बार-बार ਲੇਕਿਨ ਹਮ ਨਹੀਂ ਮੰਨेंगे ਜੀ ਅਨਹਾਰ ਇਹ ਜੋ ਬੜੀਆਂ ਭਾਪੂਰਤ ਸਤਰਾਂ ਜਿਹੜੀਆਂ ਸਾਡੇ ਇਤਿਹਾਸ ਦੇ ਵਿੱਚ ਦਰਜ ਨੇ ਸੋ ਮੈਂ ਇੱਕ ਅੱਜ ਇਸ ਘੜੀ ਦੇ ਮੌਕੇ ਤੁਸੀਂ ਅੱਜ ਬਹੁਤ ਹੀ ਵਧੀਆ ਇੱਕ ਵਿਸ਼ੇ ਨੂੰ ਚੁਣਿਆ ਬਸ ਇੱਕ ਹਿੰਦ ਮੇ ਤੀਰਥ ਹੈ ਯਾਤਰਾ ਕੇ ਲਈ ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਈ ਭਟਕਤੇ ਫਿਰਤੇ ਹੈ ਕਿਉਂ ਹਜ ਕਰੇ ਯਹਾਂ ਆਕਰ ਇਹ ਕਾਬਾ ਪਾਸ ਹੈ ਹਰ ਇੱਕ ਖਾਲਸਾ ਕੇ ਲਈ ਉਠਾਏ ਅੱਖੋਂ ਸੇ आकर यहाँ की मट्टी को उठाए आंखों से आकर यहाँ की मट्टी को जो खाक छानते फिरते हैं की मिया के लिए दिलाई पंथ को ने सरदारी बराए कौम जे रुतबे लहू बहा के लिए सो बहुत बहुत धनबाद स्पीकर साहब अज अप सार्या ने साहबजाद्याद किया वाह का खालसा वाह